14/1/2025 ਨੂੰ ਥਾਣਾ ਸਦਰ ਦੇ ਏਰੀਏ 'ਚ ਪਿੰਡ ਸੰਗੋਵਾਲ ਦੇ ਲਾਗੇ ਇੱਕ ਵਾਰਦਾਤ ਕੀਤੀ ਗਈ ਸੀ, ਜਿਹੜੇ ਤਿੰਨ ਅਣਪਛਾਤੇ ਵਿਅਕਤੀ ਜਿਹੜੇ ਨਿਹੰਗ ਬਾਣੇ 'ਚ ਸੀ, ਜਿਨ੍ਹਾਂ ਨੇ ਬੰਦੇ ਨੂੰ ਸੱਟਾਂ ਮਾਰ ਕੇ, ਉਹ ਡਰਾ ਕੇ ਤੇ ਉਹ ਐਲਟੋ ਕਾਰ ਜਿਹੜੀ ਹੈ ਖੋਹੀ ਸੀ। ਉਹਦੇ ਵਿੱਚ ਸਾਡੀ ਪੁਲਿਸ ਪਾਰਟੀ ਨੇ ਏਡੀਸੀਪੀ 2 ਦੇਵ ਸਿੰਘ ਤੇ ਏਸੀਪੀ ਸਾਊਥ ਤਰਜਿੰਦਰ ਸਿੰਘ ਤੇ ਉਹਨਾਂ ਦੀ ਟੀਮ, ਐਸਐਚਓ ਸਦਰ ਤੇ ਚੌਂਕੀ ਇੰਚਾਰਜ, ਇਹਨਾਂ ਨੇ ਬੜੀ ਮਿਹਨਤ ਕੀਤੀ, ਜਿਹੜਾ ਉਹ ਅਨਨੋਨ ਬੰਦਿਆਂ ਨੂੰ ਸਭ ਤੋਂ ਪਹਿਲਾਂ ਤਾਂ ਆਇਡੈਂਟੀਫਾਈ ਕੀਤਾ। ਆਇਡੈਂਟੀਫਾਈ ਕਰਕੇ ਉਹਨਾਂ ਨੂੰ ਨੋਮੀਨੇਟ ਮੁਕੱਦਮੇ ਦੇ ਵਿੱਚ ਕਰਕੇ ਫਿਰ ਉਹਨਾਂ ਲੋਕਾਂ ਦੇ ਵੱਖ-ਵੱਖ ਥਾਵਾਂ ਤੋਂ, ਕਿਉਂਕਿ ਉਹਨਾਂ ਦਾ ਜਿਹੜਾ ਪੱਕਾ ਥਾਂ ਟਿਕਾਣਾ ਜਿਹੜਾ ਨਹੀਂ ਸੀ ਪਤਾ, ਪਰ ਉਹ 'ਚ ਮਿਹਨਤ ਕਰਕੇ ਇਹਨਾਂ ਦੇ ਰੇਡ ਕਰਕੇ ਇੱਕ ਵਿਅਕਤੀ ਨੂੰ ਪਹਿਲੋਂ ਗ੍ਰਿਫਤਾਰ ਕੀਤਾ, ਜਿਹੜਾ ਪਹਿਲੋਂ ਮਨਜਿੰਦਰ ਸਿੰਘ। ਉਹ ਤੋਂ ਬਾਅਦ ਇਹਨਾਂ ਨੇ ਇੱਕ ਦੂਸਰਾ ਜਿਹੜਾ ਉਹਦਾ ਸਾਥੀ ਸੀ, ਉਹਨੂੰ ਜਿਹੜਾ ਜਗਰਾਉਂ ਦੇ ਏਰੀਏ ਦੇ ਵਿੱਚ ਥਾਣਾ ਹਠੂਰ ਦੇ ਉੱਥੇ ਜਿਹੜਾ ਰੇਡ ਕਰਕੇ ਇਹਨੂੰ ਵੀ ਗ੍ਰਿਫਤਾਰ ਕੀਤਾ। ਗ੍ਰਿਫਤਾਰੀ ਦੌਰਾਨ ਉਸ ਬੰਦਿਆਂ ਨੇ ਪੁਲਿਸ ਪਾਰਟੀ ਦੇ ਉੱਤੇ ਹਮਲਾ ਵੀ ਕੀਤਾ, ਪਰ ਸਾਡੀ ਪਾਰਟੀ ਨੇ ਬਹੁਤ ਅੱਛੇ ਤਰੀਕੇ ਨਾਲ ਜਿਹੜਾ ਉੱਥੇ ਉਸ ਚੀਜ਼ ਨੂੰ ਹੈਂਡਲ ਕੀਤਾ ਔਰ ਜਿਸ ਬੰਦੇ ਨੂੰ ਜਿਹਨੇ ਹਮਲਾ ਕੀਤਾ ਉਹਨੂੰ ਗ੍ਰਿਫਤਾਰ ਵੀ ਕੀਤਾ ਤੇ ਪਲੱਸ ਉਹਦੇ ਉੱਤੇ ਜਿਹੜਾ ਮੁਤਲਕਾ ਥਾਣਾ ਉੱਥੇ ਜੋ ਕਾਰਵਾਈ ਬਣਦੀ ਸੀ 307 ਤੇ ਪਲੱਸ ਅਟੈਂਪਟ ਟੂ ਮਰਡਰ ਤੇ ਪੁਲਿਸ ਦੇ ਕੰਮ 'ਚ ਵਿਘਨ ਪਾਉਣਾ 353, 186 ਵਗੈਰਾ, ਉਹਨਾਂ ਵੱਖ ਮੁਕੱਦਮਾ ਦਰਜ ਕਰਾਇਆ। ਦੌਰਾਨੇ ਤਫਤੀਸ਼ ਇਨਵੈਸਟੀਗੇਸ਼ਨ ਦੇ ਵਿੱਚ ਇਹਨਾਂ ਨੇ ਜਿਹੜਾ ਥੋਰਲੀ ਇਸ ਬੰਦੇ ਦੇ ਕੋਲੋਂ ਹੁਣ ਵਾਰਦਾਤ 'ਚ ਵਰਤੀ ਹੋਏ ਜਿਹੜੇ ਵਾਹੀਕਲਸ ਜਿਹੜੇ ਨੇ ਵੱਖ-ਵੱਖ, ਇਹਨਾਂ ਨੇ ਤਕਰੀਬਨ 2 ਦਿਨਾਂ ਦੇ ਵਿੱਚ ਪੰਜ ਵਾਰਦਾਤਾਂ ਕੀਤੀਆਂ ਸੀ। ਪਹਿਲੇ ਉਹਨਾਂ ਨੇ ਸਭ ਤੋਂ ਪਹਿਲੀ ਜਿਹੜੀ ਸੰਗੋਵਾਲ ਐਲਟੋ ਕਾਰ ਖੋਹੀ, ਉਹ ਤੋਂ ਬਾਅਦ ਇਹਨਾਂ ਨੇ ਫਿਰ ਦੁਬਾਰਾ ਜਿਹੜੀ ਵਾਰਦਾਤ ਕੀਤੀ, ਉਹਦੇ ਵਿੱਚ ਕਿਸੇ ਮੁੰਡੇ ਤੋਂ ਪੈਸੇ ਖੋਹੇ। ਫਿਰ ਉਹ ਤੋਂ ਬਾਅਦ ਇਹਨਾਂ ਨੇ ਜੋਧੇਵਾਲ, ਜੋਧਾਂ ਵਿਖੇ ਵੀ ਜਿਹੜਾ ਉੱਥੇ ਵੀ ਇੱਕ ਵਾਰਦਾਤ ਕੀਤੀ। ਫਿਰ ਉਹ ਤੋਂ ਬਾਅਦ ਲਗਾਤਾਰ ਨੈਕਸਟ ਡੇ ਫਿਰ ਇੱਕ ਵਾਰਦਾਤ ਕੀਤੀ, ਜਿਹਦੇ ਵਿੱਚ ਇਹਨਾਂ ਨੇ ਫਿਰ ਇੱਕ ਕਾਰ ਖੋਹੀ। ਉਹ ਕਾਰ ਖੋਹਣ ਤੋਂ ਬਾਅਦ ਫਿਰ ਇਹਨਾਂ ਦੁਆਰਾ ਮੋਟਰਸਾਈਕਲ ਖੋਹਿਆ। ਇਸ ਤਰ੍ਹਾਂ ਨਾਲ ਵੱਖ-ਵੱਖ ਜਿਹੜੀਆਂ ਪੰਜ ਵਾਰਦਾਤਾਂ 2 ਦਿਨਾਂ ਦੇ ਵਿੱਚ ਕੀਤੀਆਂ। ਉਹਦੇ ਵਿੱਚ ਜਿਹੜੇ ਅਸੀਂ ਵਾਰਦਾਤ ਦੇ ਵਿੱਚ ਇਹਨਾਂ ਨੇ ਜਿਹੜੀਆਂ ਗੱਡੀਆਂ ਖੋਹੀਆਂ ਸੀਗੀਆਂ, ਜਿਹਦੇ 'ਚ ਇੱਕ ਐਲਟੋ ਕਾਰ ਸੀ, ਇੱਕ i10 ਕਾਰ ਸੀ ਹੁੰਡਈ ਦੀ, ਇੱਕ ਮੋਟਰਸਾਈਕਲ ਤਿੰਨ ਤੇ ਇੱਕ ਸੈਂਟਰੋ ਕਾਰ ਜਿਹੜੀ ਗ੍ਰੇ ਕਲਰ, ਇਹ ਜਿਹੜੇ ਅਸੀਂ ਉਹ ਇਹਨਾਂ ਕੋਲ ਰਿਕਵਰ ਕੀਤੇ ਤੇ ਪਲੱਸ ਜਿਹੜੇ ਵਾਹੀਕਲਾਂ ਦੇ ਉੱਤੇ ਵੱਖ-ਵੱਖ ਵਾਰਦਾਤਾਂ ਕਰਦੇ ਸੀ, ਜਿਵੇਂ ਕਿ ਮੋਟਰਸਾਈਕਲ ਇਹਦੇ ਕੋਲ, ਕਾਰ, ਛੋਟਾ ਹਾਥੀ ਤੇ ਕੈਂਟਰ ਵਗੈਰਾ, ਜਿਹੜਾ ਇਹਨਾਂ ਨੇ ਪਹਿਲੋਂ ਵੀ ਵਾਰਦਾਤਾਂ 'ਚ ਵਰਤਿਆ। ਹੁਣ ਅਸੀਂ ਡਿਊਰਿੰਗ ਇਨਵੈਸਟੀਗੇਸ਼ਨ ਜਿਹੜੀਆਂ ਇਹ 2 ਦਿਨ ਦੀਆਂ ਵਾਰਦਾਤਾਂ ਕੀਤੀਆਂ ਸੀ, ਉਹ ਤਾਂ ਸਾਰੇ ਵਹੀਕਲ ਰਿਕਵਰ ਕੀਤੀਆਂ। ਹੁਣ ਇਹਨਾਂ ਦਾ ਪ੍ਰੀਵੀਅਸ ਰਿਕਾਰਡ ਵੀ ਚੈੱਕ ਕਰਾਂਗੇ, ਕਿਉਂਕਿ ਇਹਨਾਂ ਦੋਨਾਂ ਦਾ ਜਿਹੜਾ ਹੁਣ ਤੱਕ ਜਿਹੜਾ ਪ੍ਰੀਵੀਅਸ ਰਿਕਾਰਡ ਹੈ, ਉਹ ਪਹਿਲੋਂ ਹੀ ਮਾੜਾ ਹੈ। ਇੱਕ ਵਿਅਕਤੀ ਜਿਹੜਾ ਮਨਜਿੰਦਰ ਸਿੰਘ ਹੈ, ਉਹ 302 ਚ ਵਾਂਟਡ ਸੀ। ਜਿਹੜਾ ਦੂਸਰਾ ਸਿਮਰਜੀਤ ਸਿੰਘ ਹੈ, ਜੋ ਉਹਦੇ ਉੱਤੇ ਆਰਮਜ਼ ਐਕਟ ਤੇ ਉੱਥੇ ਯੁਆਪਾ ਦਾ ਵੀ ਜਿਹੜਾ ਮੁਕੱਦਮਾ ਦਰਜ ਕੀਤਾ ਹੋਇਆ ਅੰਮ੍ਰਿਤਸਰ। ਤਾਂ ਪ੍ਰੀਵੀਅਸ ਰਿਕਾਰਡ ਮਾੜਾ ਹੋਣ ਕਾਰਨ ਹੋਰ ਜਿਹੜੀਆਂ ਇਹਨਾਂ ਨੇ ਉਸ ਦੌਰਾਨ 'ਚ ਕੋਈ ਹੋਰ ਵਾਰਦਾਤਾਂ ਕੀਤੀਆਂ ਵੱਖ-ਵੱਖ ਦਿਨਾਂ 'ਚ, ਉਹਨੂੰ ਅਸੀਂ ਡਿਊਰਿੰਗ ਇਨਵੈਸਟੀਗੇਸ਼ਨ ਵੈਰੀਫਾਈ ਕਰਕੇ ਤੇ ਹੋਰ ਰਿਕਵਰੀ ਜਿਹੜੀ ਕਰਾਵਾਂਗੇ। Thank you.